और ना जहाँ पर बहुत ही दर्द हो रही है, पता नहीं क्या हो गया आज। झूठ झूठ का बुखार बोल रही थी, मुझे तो लगता है आज सच्ची में हो गया। क्या कर रहे हो बाबूजी?
ਮੈਂ ਉੱਥੇ ਲੰਮਾ ਲੱਗਾ ਪੈਣ।
अरे, ये तो मैंने धोई है।
ਕੋਈ ਨਹੀਂ।
ये दे दो मुझे, क्या करनी है?
ਮੈਂ ਲੰਮਾ ਪੈਣਾ ਇੱਥੇ।
तो ਮੰਜੀ लेकर आओ जहाँ पर।
ਮੰਜੀ ਪੁੱਤ ਮੇਰੇ ਕੋਲ ਚੁੱਕੀ ਨਹੀਂ ਜਾਂਦੀ, ਮੈਂ ਤਾਂ ਹੀ ਲੈਣ ਦੀ ਮੈਂ ਚਾਦਰ ਮੈਂ ਵਿਛਾ ਕੇ ਇੱਥੇ ਲੰਮਾ ਪੈ ਜਾਂਦਾ।
तो ये तो गंदी हो जाएगी।
ਨਹੀਂ ਗੰਦੀ ਹੁੰਦੀ, ਆ ਘਾਹ ਜਿਹਾ ਲੱਗਾ ਵਾ ਇੱਥੇ, ਮਿੱਟੀ ਨਹੀਂ ਲੱਗਣੀ ਇਹਨੂੰ।
लगेगी, घास तो लग जाएगा ना।
ਮੈਂ ਇੱਥੇ ਬਹਿ ਜਾਂਦਾ ਫਿਰ।
अरे वो ले आओ, ਮੰਜੀ बोलते हैं आपकी जहाँ।
ਉਹ ਮੇਰੇ ਕੋਲ ਨਹੀਂ ਉਠਾਈ ਜਾਂਦੀ, ਚੁੱਕੀ ਨਹੀਂ ਜਾਂਦੀ ਮੇਰੇ ਕੋਲ।
इतने हट्टे कट्टे हो, इतना भारी भरकम शरीर है, फिर भी बोलते हो ਮੰਜੀ नहीं उठाई जाती तुमसे।
ਪੁੱਤ, ਮੈਂ ਸਰੀਰ ਬਿਮਾਰ ਰਿਹਾ ਨਾ, ਤੈਨੂੰ ਪਤਾ ਨਹੀਂਗਾ। ਮੈਂ ਬਹੁਤ ਬਿਮਾਰ ਰਿਹਾ, ਮੈਨੂੰ ਨਹੀਂ ਪਤਾ ਲੱਗਦਾ ਰਿਹਾ।
अरे, जितना मर्जी बीमार हो, इतना हट्टा कट्टा शरीर हो तो कुछ भी नहीं होता शरीर को।
ਸਰੀਰ ਤੂੰ ਵੇਖਣ ਨੂੰ ਲੱਗਦਾ, ਅੰਦਰ ਖੋਖਲਾ ਹੋ ਗਿਆ ਪੁੱਤ। ਟੈਨਸ਼ਨਾਂ ਨੇ ਮੇਰਾ ਖਾ ਲਿਆ ਸਰੀਰ। ਟੈਨਸ਼ਨ ਬਹੁਤ ਰਹੀ ਆ ਉਹ ਮਨਪ੍ਰੀਤ ਦੀ। ਮਨਪ੍ਰੀਤ ਚਲ ਗਈ ਨਾ ਇੱਥੋਂ, ਦੁਨੀਆ ਤੋਂ ਚਲ ਗਈ ਉਹ।
हाँ।
ਉਹਦੀ ਬੜੀ ਟੈਨਸ਼ਨ ਰਹੀ ਮੈਨੂੰ।
मर गई है वो तो।
ਹਾਂ, ਮੈਨੂੰ ਪੁੱਤ ਤੂੰ ਉਹਦੇ ਵਰਗੀ ਲੱਗਦੀ ਆ, ਪਰ ਕੰਮ ਤੇਰੇ ਉਹਦੇ ਵਾਲੇ ਨਹੀਂ ਹੈਗੇ। ਉਹਨੇ ਮੈਨੂੰ ਏਦਾਂ ਨਹੀਂ ਸੀ ਕਰਨ ਕਹਿਣਾ, ਉਹਨੇ ਉਸੇ ਵੇਲੇ ਭੱਜ ਕੇ ਜਾ ਕੇ ਮੰਜੀ ਲੈ ਆਉਣੀ ਇੱਥੇ ਫੜ ਕੇ। ਉਹ ਏਦਾਂ ਦੀ ਧੀ ਸਿਆਣੀ ਸੀ।
अरे बाबूजी, आज मेरे भी बहुत दर्द हो रही है, कितना काम किया, अंदर झाड़ू लगाया, जे कपड़े धोए, देखो कितने कपड़े धोए।
ਉਹ ਤੋਂ ਵੀ ਏਦਾਂ ਹੀ ਕੰਮ ਕਰਦੀ, ਸਾਰਾ ਦਿਨ ਕੰਮ ਕਰਦੀ, ਪਰ ਉਹਨੇ ਇਹ ਕਦੀ ਨਹੀਂ ਆਖਿਆ ਵੀ ਮੈਂ ਥੱਕ ਗਈ ਆ। ਇਹ ਮੇਰੇ ਕੰਨਾਂ 'ਚ ਆਵਾਜ਼ ਨਹੀਂ ਉਹਦੀ ਇਹ ਗੱਲ ਦੀ ਪਈ ਵੀ ਮੈਂ ਥੱਕ ਗਈ ਆ।
लेकिन मैं थक जाती हूँ।
ਚਲੋ, ਤੂੰ ਥੱਕ ਜਾਂਦੀ ਹੋਵੇਂਗੀ, ਪਰ ਉਹਨੇ ਨਹੀਂ ਸੀ ਆਖਿਆ ਇਹਨੇ ਕਦੀ ਵੀ। ਉਹ ਤੇ ਮੈਨੂੰ ਬਿਸਤਰੇ ਤੇ
पागल तो ना थी वो?
ਪਾਗਲ ਥੋੜੀ ਸੀ ਉਹ ਤੇ, ਬਹੁਤ ਸਿਆਣੀ ਕੁੜੀ ਸੀ। ਉਹ ਤੇ ਬੜਾ ਕੰਮ ਕਰਦੀ ਸੀ। ਉਹਨੇ ਕਦੇ ਫਾਲਤੂ ਖਰਚਾ ਨਹੀਂ ਕਰਨਾ, ਵਾਂਢੇ ਨਹੀਂ ਜਾਣਾ, ਆਪਣੇ ਮਾਂ ਦੇ ਘਰ ਨਹੀਂ ਜਾਣਾ, ਇੱਥੇ ਰਹਿਣਾ ਬਸ। ਕੰਮ ਕਰਦੀ ਸਾਰਾ ਦਿਨ, ਪੂਰਾ ਸੰਭਾਲਦੀ ਪੂਰੇ ਘਰ ਨੂੰ।
काम तो मैं भी कर रही हूँ।
ਪੁੱਤ ਕਰਦੀ ਤੇ ਹੈਗੀ ਆ, ਪਰ ਉਹ ਮਜ਼ਾ ਨਹੀਂਗਾ। ਮੈਂ ਨਾ ਵੇਖ ਇਹ ਕੁੜੀ ਦੀਆਂ ਗੱਲਾਂ ਵੇਖ, ਮੈਨੂੰ ਆਂਦੀ ਹੱਟਾ ਕੱਟਾ। ਲੈ ਵੀ ਉਹ ਮਨਪ੍ਰੀਤ ਧੀ ਨੇ ਮੇਰੀ ਨੇ ਕਦੀ ਨਹੀਂ ਇੰਨੀ ਗੱਲ ਆਖੀ, ਪਰ ਇਹ ਕੁੜੀ ਨੇ ਇੰਨੀ ਗੱਲ ਕਹਿਤੀ। ਉਹ ਵੇਖ ਲਾ, ਇਸੇ ਕਰਕੇ ਸਿਆਣੇ ਬੰਦੇ ਨਾ ਕੋਈ ਘਰ ਘਰਾਣੇ ਦੀ ਧੀ ਲੱਭਦੇ ਆ ਵੀ ਜਿਹਨੂੰ ਬੋਲਣ ਦਾ ਪਤਾ ਹੋਊਗਾ। ਇਹਨੂੰ ਤਾਂ ਇੰਨਾ ਪਤਾ ਹੀ ਨਹੀਂਗਾ ਵੀ ਮੈਂ ਕੀ ਕਹਿਣ ਡਈ ਆ ਤੇ ਕੀ ਨਹੀਂ ਕਹਿਣਾ, ਵੀ ਮੇਰਾ ਇਹ ਸਹੁਰਾ ਲੱਗਦਾ ਜਾਂ ਕੀ ਲੱਗਦਾ, ਵੀ ਬਜ਼ੁਰਗਾਂ ਨੂੰ ਵੱਡਿਆਂ ਦਾ ਸਤਿਕਾਰ ਕਿੱਦਾਂ ਕਰਨਾ, ਇਹਨੂੰ ਤਾਂ ਪਤਾ ਹੀ ਕੁਛ ਨਹੀਂ। ਵੇ ਹੁਣ ਚੁੱਪ ਕਰਕੇ ਗੁੰਗੀ ਹੋ ਕੇ ਖਲੋਤੀ ਆ।
बुड्ढा तो सठिया गया है, अब मैं क्या करूं? कोई काम ढंग का नहीं आता।
ਤੇਰੀ ਮੰਮਾ ਕਿੱਥੇ ਆ?
ਮੰਮਾ ਘਰ ਵਾ।
ਕੀ ਕਰਨ ਡਏ ਸੀ?
ਘਰ ਬੈਠੀ ਆ।
ਘਰ ਬੈਠੀ ਆ।
ਹਾਂ।
ਤੇ ਪਾਪਾ ਤੇਰਾ?
ਉਹ ਵੀ ਘਰ ਵਾ।
ਘਰ ਵਾ, ਚੱਲ ਖੇਡੋ ਫਿਰ, ਪਿਆਰ ਨਾਲ ਖੇਡਿਓ, ਲੜਿਓ ਨਾ, ਚੰਗਾ?
ਠੀਕ ਆ।
ਦੋਵੇਂ ਭਾ ਭਾ।
ਠੀਕ ਆ।
ਹਾਂ, ਵੇਖ ਲਾ ਮੈਂ ਭਾਈ ਨੂੰ ਗੁਰਵਰ ਨੂੰ ਕਿੰਨੀਆਂ ਬਾਜੀਆਂ ਲੈ ਕੇ ਦਿੱਤੀਆਂ, ਕਿੰਨੇ ਖਿਡੌਣੇ ਲੈ ਕੇ ਦਿੱਤੇ। ਤੇਰੇ ਕੋਲ ਵੀ ਇੰਨੇ ਖਿਡੌਣੇ ਆ?
ਹਾਂ, ਮੇਰਾ ਇੱਕ ਹੈਗਾ ਵਾ, ਬੰਦੂਕ ਲੈ ਕੇ ਦਿੱਤੀ ਵਾਲੀ।
ਹਾਂ।
ਤਲਵਾਰ ਵੀ।
ਤੇਰੇ ਕੋਲ ਹੈ ਸਾਰੇ ਹੈਗੇ ਤੇਰੇ ਕੋਲ ਖਿਡੌਣੇ?
ਹਾਂ।
ਖੇਡਦਾ ਹੁੰਦਾ ਸਾਰਿਆਂ ਨਾਲ?
ਹਾਂਜੀ।
ਚੱਲ ਵਧੀਆ ਫਿਰ ਕੇ। ਢੋਲ ਹੈਗਾ ਤੇਰੇ ਕੋਲੋਂ?
ਹੈਂ?
ਢੋਲ।
ਆਈ।
ਤੇਰੇ ਕੋਲੋਂ ਹੈਗਾ ਘਰ?
ਘਰ ਨਹੀਂ ਹੈਗਾ ਵਾ।
ਅੱਛਾ, ਘਰ ਨਹੀਂ ਹੈਗਾ।
ਆ ਵੀ ਹੈਗਾ, ਆ ਵੀ ਹੈਗਾ, ਹੋਰ ਗੱਡੀ ਵੀ ਹੈਗੀ।
ਅੱਛਾ, ਗੱਡੀ ਵੀ ਹੈਗੀ ਆ।
ਹਾਂ।
ਠੀਕ ਆ।
ਲਸਣ ਵਾਲੀ।
ਗੁਰਵਰ, ਇੱਧਰ ਆ ਮੇਰਾ ਪੁੱਤ, ਦੱਸ ਉਹਨੂੰ, ਕਹਿ ਮੇਰੀ ਮੰਮਾ ਨੇ ਮੇਲੇ ਤੋਂ ਖਿਡੌਣੇ ਲੈ ਕੇ ਦਿੱਤੇ ਸੀ।
ਮੇਰੀ ਮੰਮਾ ਨੇ ਖਾਣਾ ਲੈ ਕੇ ਦਿੱਤੇ ਆ।
ਫਤਿਹਵੀਰ, ਤੁਸੀਂ ਨਹੀਂ ਉਧਰ ਮੇਲੇ ਗਏ?
ਮੈਂ ਤਾਂ ਗਿਆ ਸੀ ਰਾਜੇ ਰਾਮ ਇੱਕ ਕੀ ਲੈਣ। ਆ ਬੰਦੂਕ ਲੈਣ ਗਿਆ।
ਰਾਜੇ ਰਾਮ ਗਏ? ਬਾਬੇ ਮੰਝ ਨਹੀਂ ਗਏ ਤੁਸੀਂ?
ਹੈਂ?
ਬਾਬੇ ਮੰਝ ਨਹੀਂ ਗਏ ਤੁਸੀਂ?
ਨਹੀਂ।
ਅੱਛਾ।
ਇਹ ਕਪੂਰ ਲੱਥ ਗਿਆ ਪਹਿਲਾਂ ਸਾਰਾ ਹੀ। ਹੁਣ ਤੇ ਗਾੜੀ ਗਾੜੀ ਨਿੱਕੇ ਨਿੱਕੇ ਬਣਨ ਡਏ ਕੱਦੂ ਹਜੇ। ਤੋਰੀ ਵੇਖ ਲਾਂ ਕੋਈ, ਜੇ ਤੋਰੀਆਂ ਹੋਣ ਤੇ ਚੱਲ ਉਹ ਹੀ। ਇੱਕ ਤਾਂ ਤੇਰਾ ਡਰ ਲੱਗਦਾ ਈ ਉਹ ਕੱਖ ਖਾਣ ਦੇ ਵਿੱਚੋਂ। ਆਏ। ਆਹ ਲੈ ਰਹੀਆਂ, ਘਰ ਦੀ ਸਬਜ਼ੀ ਨਾਲ ਦੀ ਤੇ ਰੀਸ ਹੀ ਨਹੀਂ ਹੈਗੀ। ਆਹ ਵੀ ਬਹੁਤੀ ਨਿੱਕੀ ਆ ਤੇ ਤੋੜ ਲਾਂ ਹੁਣ ਇਹਨੂੰ। ਲੈ, ਆਹ ਕਿੱਡੀ ਪੱਕ ਗਈ। ਏਦਾਂ ਹੀ ਝਕਾਨੀ ਦੇ ਜਾਂਦੀਆਂ ਵਾ, ਪਹਿਲੋਂ ਲੱਭਦੀਆਂ ਨੀ ਤੇ ਮੁੜ ਕੇ ਜ਼ਿਆਦੀਆਂ ਪੱਕ ਜਾਂਦੀਆਂ। ਉਹ ਵੀ ਨਿੱਕੀ ਅਜੇ, ਆਹ ਵੀ ਨਿੱਕੀ। ਹੁਣ ਕਿੱਥੋਂ ਵੇਖਾਂ, ਪਰਲੇ ਬੰਨੇ ਦੀ ਵੇਖਦੀ ਚੱਲ ਜਾ ਕੇ। ਆਏ ਹਾਏ ਰੱਬਾ। ਇਹ ਤੇ ਕੱਦੂ ਵੀ ਰਲੇ ਤੇ ਤੋਰੀਆਂ ਵੀ ਰਲੀਆਂ ਵਿੱਚ, ਨਾ ਕੋਈ ਲੱਭਦਾ ਹੀ।
ਓਹੋ, ਉਹ ਸਾਰਾ ਘੱਟਾ ਮੇਰੇ ਤੇ ਪਾਤਾ ਇਹਨੂੰ ਹੀ।
दिखाई दे रहा है तो उठ कर नहीं जाते, वहां पर चले जाओ।
ਜੇ ਮੈਂ ਉੱਥੇ ਬਹਿਣ ਲੱਗਾ ਸੀ ਤੇ ਆਂਦੀ ਮੰਜੀ ਤੇ ਚੱਲ ਜਾ, ਜੇ ਹੁਣ ਮੈਂ ਮੰਜੀ ਤੇ ਆ ਗਿਆ ਤੇ ਆਂਦੀ ਉੱਧਰ ਚੱਲ ਜਾ। ਤੂੰ ਤੇ ਮੇਰੇ ਮਗਰ ਹੀ ਪੈ ਗਈ ਆ ਤੇ।
अरे मैं कहाँ ਮਗਰ ਪੈ गई, आप आगे आगे आकर बैठ जाते हो।
ਲੈ, ਹੁਣ ਮੈਂ ਕੰਧ ਤੇ ਬਹਿ ਜਾ?
बैठ जाओ।
ਅੱਛਾ, ਤੇਰਾ ਇਰਾਦਾ ਵੀ ਮੈਂ ਨਜ਼ਰ ਵੱਟੂ ਬਣ ਜਾ ਹੁਣ, ਜਿਹੜੇ ਲੋਕਾਂ ਨੇ ਭਾਲੇ ਹੁੰਦੇ ਆ ਕੰਧਾਂ ਦੇ।
इसमें कौन सी बड़ी बात है, पागल इंसान तो कुछ भी कर देता।
ਨਹੀਂ, ਕੌਣ ਪਾਗਲ ਵਾ? ਕੌਣ ਪਾਗਲ ਗੁਰਸਾਹਿਬ?
ਉਹ ਪਤਾ ਨਹੀਂ, ਮੈਂ ਉੱਥੇ ਲੱਗਾ ਬਹਿਣ ਤੇ ਮੈਨੂੰ ਆਂਦੀ ਵੀ ਤੂੰ ਮੰਜੀ ਤੇ ਨਹੀਂ ਬਹਿੰਦਾ, ਇੱਥੇ ਨਾ ਬਹਿ, ਮੰਜੀ ਤੇ ਬਹਿ। ਮੈਂ ਮੰਜੀ ਤੇ ਬਹਿ ਗਿਆ ਤੇ
अगर मैं वहां पर झाड़ू लगा रही ना तो चादर धो कर रखी थी, वो लेकर तो वहां पर बिछा दी।
ਤੇ ਫਿਰ ਕੀ ਹੋ ਗਿਆ? ਉਹ ਚਾਦਰ ਵਰਗਾ ਵੀ ਨਹੀਂ ਘਰ ਦੇ ਵਿੱਚੋਂ, ਐਡੇ ਮਹਿਲ ਛੱਤ ਛੱਤ ਕੇ ਦੇਤੇ ਆ, ਚਾਦਰ ਵੀ ਮਹਿੰਗੀ ਆ ਸਾਡੇ ਵਾਸਤੇ। ਤੂੰ ਨਵੀਂ ਆ ਗਈ ਆ।
ਹੁਣ ਮੈਂ ਇੱਥੇ ਬੈਠਾ ਤੇ ਐਨੂੰ ਲਈ ਆਉਂਦੀ, ਤੂੰ ਜਾਂ ਬਹਿ ਕੇ ਰਮਾਨ ਨਾਲ ਸਹੀ ਨਾ ਕੱਟਣਾ ਘੱਟਾ ਤੇ ਐਨੂੰ ਕੱਢ ਦੇ ਦਿੱਤੇ।
ਹੁਣ ਕੀ ਆਂਦੀ, ਇੱਥੋਂ ਉੱਠ ਜਾ?
ਮੈਨੂੰ ਆਂਦੀ ਇੱਥੋਂ ਤੂੰ ਉੱਠ।
ਸ਼ਾਬਾਸ਼ ਏ।
ਮੈਂ ਕਿਹਾ ਇੱਥੇ ਕੰਧ ਤੇ ਬਹਿ ਜਾਂਦੀ, ਇਹ ਤੇ ਫਿਰ ਬਹੁਤ ਵਧੀਆ ਗੱਲ ਹੋਊਗੀ।
ਭਲਕੇ ਆਖੋਗੀਆਂ ਘਰੋਂ ਬਾਹਰ ਨਿਕਲ ਜਾਓ, ਸਾਡਾ ਤੇ ਫਿਰ ਸਰ ਗਿਆ ਵੇਲੇ ਸਿਰ ਹੀ। ਤੂੰ ਆ ਗਈ ਨਵੀਂ ਕੰਮ ਵਾਲੀ, ਤੂੰ ਕਹਿਣਾ ਕੰਮ ਕੁਮ ਰਹਿਣ ਦੇ, ਅਸੀਂ ਆਪੇ ਕੰਮ ਕਰ ਲਾਂਗੇ।
ये लो, कर लो फिर।
ਕਰ ਲੂੰਗੀ ਮੈਂ, ਤੂੰ ਰਹਿਣ ਦੇ, ਜਾ ਤੂੰ ਬਹਿ ਰਮਾਨ ਨਾਲ, ਰੋਟੀ ਪਾਣੀ ਪਕਾਓ ਜਾ ਕੇ, ਘਰ ਦਾ ਕੰਮ ਕਰੋ।
सारा तो काम कर दिया मैंने, अब रह गया एक दो, वो मैं कर लूंगी।
ਤੇ ਜਦੋਂ ਲੜਾਈ ਨੂੰ ਆਵਾਜ਼ਾਂ ਮਾਰਦੀ ਆ, ਤੈਨੂੰ ਤਾਂ ਮੈਂ ਸਗੋਂ ਜ਼ਿਆਦਾ ਚੰਗਾ ਜਾਣਦੀ ਆ, ਮਨਪ੍ਰੀਤ ਦੇ ਬਰਾਬਰ ਸਮਝਣ ਡਈ ਆ, ਤੇ ਤੂੰ ਸਗੋਂ ਉਹਦਾ ਵੀ ਜਿੱਦਾਂ ਦੇ ਹੁੰਦੇ ਆ ਵੀ ਖਰਾਬ ਕਰਨ ਡਈ ਮਰਨਾ।
2400 घंटे मनप्रीत, मनप्रीत, मनप्रीत।
ਦਵਿੰਦਰ, ਤੂੰ ਮਨਪ੍ਰੀਤ ਦੀਆਂ ਗੱਲਾਂ ਕਰਦੀ ਹੈ ਨਾ, ਪਰ ਉਹ ਕੰਮ ਨਹੀਂ ਹੋਏ ਇਹਦੇ ਮਨਪ੍ਰੀਤ ਵਾਲੇ ਕੋਈ ਵੀ।
ਹਾਂ, ਤੇ
ਇਹਦੇ ਬੋਲ ਬਾਣੀ ਨਹੀਂ ਉਹ ਮਨਪ੍ਰੀਤ ਵਾਲੀ ਹੈਗੀ।
मुझे बनना भी नहीं है मनप्रीत जैसी।
ਲੈ, ਸੁਣ ਲਾ।
ਆ ਸਮਰੀਤ ਦਾ ਮੇਰੇ ਮੂੰਹੋਂ ਲੱਗੀ ਸੀ ਨਿਕਲਣ, ਇਹਨੇ ਨਹੀਂ ਇਹਦਾ ਖਹਿੜਾ ਛੱਡਿਆ। ਮੁੜ ਕੇ ਆਖਣਾ ਇਹ ਗੱਲਾਂ ਕਰਦੀ ਆ, ਗੱਲਾਂ ਕਰਦੀ, ਤੇ ਗੱਲਾਂ ਨਾ ਕਰਾਂ ਤੇ ਮੈਂ ਕੀ ਕਰਾਂ? ਤੂੰ ਭੈਣਾ ਕੰਮ ਕਰਨਾ ਹੁੰਦਾ ਨਾ, ਜਿੱਥੇ ਬੰਦਾ ਬੈਠਾ ਹੋਵੇ ਉਹਨੂੰ ਨਹੀਂ ਠਾਲਣਾ। ਬਸ ਵੱਖਰਾ ਉਧਰ ਉਧਰ ਹੁੰਜਲਾ।
बंदे को सही जगह पर बैठना चाहिए ना, बार बार आगे आकर बैठ जाता है।
ਚੱਲ ਦਵਿੰਦਰ, ਚੁੱਪ ਕਰ ਜਾ ਹੁਣ ਤੂੰ। ਆਪੇ ਉਹਨੂੰ ਮਨਜੋਤ ਨੂੰ ਦੱਸਾਂਗੇ, ਜੋ ਇਹਨੇ ਸਮਝਾਉਣਾ ਹੋਊਗਾ ਆਪੇ ਸਮਝਾ ਦਊਗਾ।
ਪਰ ਨਹੀਂ ਨਾ, ਇਦਾਂ ਤੇ ਬਹੁਤ ਔਖਾ ਵਾ।
लेकिन मनजोत को क्यों ਦੱਸੋਗੇ आप लोग?
ਤੇ ਦੱਸਾਂਗੇ, ਅਸੀਂ ਆਪਣੇ ਪੁੱਤ ਨਾਲ ਗੱਲ ਨਹੀਂ ਕਰਨੀ? ਅਸੀਂ ਤੇਰੀਆਂ ਹੀ ਗੱਲਾਂ ਸੁਣੀ ਜਾਣੀਆਂ? ਸਿਆਣਾ ਬਿਆਣਾ ਹੈਗਾ ਉਹ। ਜਿੱਦਾਂ ਰਹਿਣ ਦੇ ਭਾਰੀ, ਹੁਣ ਤੂੰ, ਮੈਂ ਆਪੇ ਹੂੰਜ ਲੂੰਗੀ।
ਮੈਂ काम कर लेती। मैं करूंगी।
ਹੁਣ ਤੇ ਮੈਂ ਆ ਗਈ ਆ ਬਾਹਰੋਂ, ਤੇ ਜੇ ਕੋਈ ਹੋਰ ਆ ਜਾਂਦਾ ਬਾਹਰੋਂ ਤੇ ਕਿੰਨੀ ਕੁ ਇੱਜ਼ਤ ਬਣਦੀ ਤੇਰੇ ਸਹੁਰੇ ਦੀ?
अरे, एक तो आपकी ये बात नहीं अच्छी लगती। अगर कोई बाहर कुछ करता है, लोग देख लेंगे, अगर अंदर कुछ करता है, लोग देख लेंगे। अब जहाँ पर होगा, कोई आ जाएगा।
ਤੇ ਸੱਚ ਵਾ, ਝੂਠ ਵਾ?
लोगों को ही बस डर लगा रहता है आपको।
ਪਿੰਡਾਂ ਵਿੱਚ ਰਹਿਣਾ ਬਹੁਤ ਔਖਾ ਹੁੰਦਾ ਵਾ, ਸਰੀਕੇ 'ਚ ਰਹਿਣਾ ਬੜਾ ਔਖਾ ਹੁੰਦਾ ਵਾ। ਤੈਨੂੰ ਨਹੀਂ ਨਾ ਪਤਾ। ਫਿਰ ਉਹ ਗੱਲ, ਜੇ ਮੈਂ ਕੁਛ ਆਖਾਂ ਤੇ ਫੇਰ ਗੱਲਾਂ ਬਣ ਜਾਣੀਆਂ ਵਾ ਵੀ ਇਹਨੂੰ ਵਿਚਾਰੀ ਨੂੰ ਕਹਿੰਦੇ, ਇਹਨੂੰ ਵਿਚਾਰੀ ਨੂੰ ਕਹਿੰਦੇ। ਵਿਚਾਰੀ ਤੇ ਸਗੋਂ ਸਾਡੇ ਸਿਰ ਤੇ ਚੜ ਗਈ ਆ।
काम के ना काज के, दुश्मन अनाज के वाली बात है इन लोगों की। काम कुछ करना नहीं। तीन तोरी लेकर आ गई, इसके साथ कौन खाएगा? इतना बड़ा तो इनका टब्बर है। बोलती रहती, हमारा टब्बर बड़ा है, टब्बर बड़ा है। और बूढ़े का तो बब्बर भी बड़ा है, वो कैसे भर जाएगा? तीन तोरई तो वो खा जाएगा। बहुत अकल वाली है ना जी, बोलना ही जानती है बस।
ਇਹ ਕੀ ਰੌਲਾ ਪੈਣ ਡਿਆ? ਹੁਣ ਚੁੱਪ ਹੋ ਗਏ ਸਾਰੇ।
माता जी मेरी शिकायत क्या लगाएंगे इनसे, पहले मैं ही लगा देती हूँ, नहीं तो पता नहीं, ये तो अपनी माँ की साइड ही ले गए।
ਕੀ ਗੱਲ ਹੋਈ ਆ? ਕੀ ਗੱਲ ਹੋਈ ਆ?
सरदार जी, देखो मुझे कितना बुखार हुआ है।
ਹਾਂ, ਤੇ ਦਵਾਈ ਲੈ ਹਾਂ, ਦਵਾਈ ਲੈ ਆਉਨੇ ਆ।
हुआ है ना? फिर भी सारा काम मैं कर रही हूँ, जहाँ पर बहुत दर्द हो रही है सारे शरीर में।
ਤੇ
लेकिन तुम्हारी माई है ना, बोलती है कि काम ही नहीं करती। वो देख लो, छोटी बहू कैसे बैठी है।
ਉਹ ਵੀ ਠੀਕ ਨਹੀਂ ਹੈਗੀ?
वो तो ठीक है सरदार जी, बुखार तो मुझे हुआ है।
ਤਾਂ ਗੱਲ ਤੇ ਦੱਸ ਮੈਨੂੰ ਸਾਰੀ, ਕਿਹਨੇ ਕਿਹਾ ਕੁਛ?
अरे, बोलते ही रहते हैं, बोलते ही रहते हैं, तुम मनप्रीत जैसी नहीं हो, मनप्रीत जैसी नहीं हो। अब मैं उसकी जगह थोड़ा ना ले सकती हूँ।
ਆਹੋ, ਆਪਣੇ ਹੁੰਦਾ ਸੁਭਾਅ ਵੱਖਰਾ ਵੱਖਰਾ ਹੁੰਦਾ ਇਨਸਾਨ ਦਾ।
जब मैं उसके साथ रही नहीं, पली बढ़ी नहीं, तो फिर मैं उसके जैसी कैसे हो सकती हूँ?
ਤੇ ਸਾਰਾ ਨੇਚਰ ਵੱਖੋ ਵੱਖਰਾ ਹੁੰਦਾ ਵਾ।
उसकी परवरिश जहाँ पर हुई है, मेरी परवरिश कहीं और हुई है, तो मैं उसके जैसे कैसे बन सकती हूँ?
ਤੇ ਸੁੱਖ ਕੰਮ ਨਹੀਂ ਕਰਨ ਡਈ?
अरे, काम को तो गोली मारो आप लोग।
ਕਿਉਂ?
पहले तो मुझे मनप्रीत बोलना छोड़ दो।
ਚੱਲ ਹੁਣ ਤਾਂ ਸਮਰੀਤ ਕਹਿੰਦੀ ਮਨਪ੍ਰੀਤ ਕਿਹਾ ਕਰੋ ਉਹਨੂੰ।
अरे, समरीत तो मम्मा बोलेगी ना, नाम थोड़ा ना लेगी मेरा।
ਜਦੋਂ ਉਹਨੂੰ ਤੇ ਤੈਨੂੰ ਨੀਰੂ ਕਹੀ ਜਿਹੜਾ ਕਹਿੰਦੀ ਮੈਨੂੰ ਔੜ ਜਿਹਾ ਲੱਗਦਾ ਵਾ ਤੇ ਮਨਪ੍ਰੀਤ ਕਿਹਾ ਕਰੋ।
अभी ना तुम अंदर जाओगे ना, तुम्हारी माई बोलेगी कि ये बहुत बोलती है, ये बाबूजी के साथ ऐसा करती है, ऐसा करती है। लेकिन पागल तो वो है बूढ़ा। बूढ़ा नहीं, मतलब बाबूजी, मतलब बीमारी है ना उसको पागल की।
ਉਹ ਤੇ ਹੈਗੀ ਆ, ਪਰ ਬੁੜਾ ਨਹੀਂ ਬੋਲੀ ਜਾਂਦਾ ਏਦਾਂ।
हमारे वहाँ ऐसा ही बोलते हैं सरदार जी, अब क्या बोलूं।
ਤੇ
अब पंजाबी और हिंदी मिक्स हो रही है तो पता नहीं क्या बन रहा है।
ਉਹ ਬੁਰਾ ਲੱਗਦਾ ਨਾ ਬੁੱਢਾ ਗਿਆ ਫਿਰ।
ਤੇ ਪਾਪਾ ਜੀ ਬੋਲਿਆ ਕਰ।
अरे नहीं ना आता जुबान में।
ਡੈਡੀ ਜੀ ਬੋਲਿਆ ਕਰ।
तो बोलूंगी, धीरे धीरे बोला करूंगी सब।
ਹੂੰ। ਹੁਣ ਕੀ ਆਂਦੀ ਮਾਈ?
हाँ। माई ने क्या बोलना, पहले तो बूढ़ा ही बूढ़ा नहीं पापा जी बोले, पहले तो चादर बिछाकर बैठ गए, वहां से बोला कि मंजी पर बैठ जाओ, नहीं तो चौबीसों घंटे बोलते रहते हैं मंजी कहाँ है, मंजी कहाँ है।
ਹੂੰ। ਹੂੰ ਹੂੰ।
अब बैठना है तो नीचे बैठ रहे हैं, मैंने कपड़े धो कर रखे हैं, तो कुछ समझते ही नहीं है, काम करती हूँ बिगाड़ते हैं, फिर मैं क्या करूँ।
ਉਹਦਾ ਦਿਮਾਗ ਨਹੀਂ ਨਾ ਕੰਮ ਕਰਦਾ ਅਜੇ।
तो फिर आप देखो ना, मुझे कितना बुखार हुआ फिर भी मैं काम कर रही हूँ, लेकिन जब लोग है ना नहीं मानते, ये ना मनप्रीत जैसे मुझे भी मार ही देंगे।
ਚਲ ਮੰਮੀ ਦਾ ਦਿਮਾਗ ਤਾਂ ਕੰਮ ਕਰਦਾ ਹੀ ਹੈ ਨਾ।
तुम फिर देखते रहना, तुम तो बस खाली हाथ ही रहोगे, तुम्हारे नहीं है नसीब में पत्नी का सुख। तुम बस भाभी के हाथ की रोटी खाना।
ਨਹੀਂ ਨਹੀਂ, ਮੈਂ ਕਰਦਾ ਗੱਲ ਮੰਮੀ ਨੂੰ ਕਿ ਕੰਮ ਵੰਡ ਕੇ ਦੇ ਸਾਰਿਆਂ ਨੂੰ।
हाँ तो वो बैठी है अंदर बच्चों के साथ खेल रही है, कहती है वो आया है ना लड़का फतेह, उसके साथ।
ਹੂੰ।
अरे उसकी मम्मी खिलाए उसको, हम क्यों खिलाएं जहाँ पर हमारे घर में।
ਉਹ ਚੱਲ ਉਹ ਵੀ ਕਦੇ ਕਦੇ ਆ ਜਾਂਦਾ ਹੁੰਦਾ ਖੇਡਣ ਵਾਸਤੇ, ਫਿਰ ਕੀ ਆ, ਪਰ ਮੈਂ ਕਹਿ ਦਿੰਦਾ ਕੰਮ ਵੰਡ ਕੇ ਦੇਵੇ। ਨਾਲੇ ਅੱਜ ਤੈਨੂੰ ਬੁਖਾਰ ਹੋਇਆ, ਅੱਜ ਕੰਮ ਕਰ ਲੈਂਦੀ।
हाँ तो करती नहीं ना कुछ भी। आप देख लो कि आपने अपना घर बसाना है कि जहाँ पर इनकी बातें सुननी है।
ਚੱਲ ਤੂੰ ਟੈਨਸ਼ਨ ਨਾ ਲੈ, ਮੈਂ ਕਰਦਾ ਗੱਲ, ਤੇ ਤੂੰ ਮੈਂ ਦਵਾਈ ਲੈ ਕੇ ਦਿੰਦਾ ਤੇ ਕੰਮ ਛੱਡ ਤੂੰ।
और भी एक बात सुन लो, वहां पर बाबूजी को भी फोन करके पूछो कि वहां पर ठीक है सारा कुछ।
ਚਲੋ ਪੁੱਛਦਾ ਵਾਂ।
हम्म।
ਤੂੰ ਕਰਨੀ ਗੱਲ?
घर पर भी ध्यान रख लिया करो।
ਤੂੰ ਕਰਨੀ ਗੱਲ?
करूंगी ना मैं, भाभी के साथ करूंगी।
ਹਾਂ ਚੱਲ। ਚੱਲ ਉੱਥੇ ਬਹਿ, ਦਵਾਈ ਦਵਾਈ ਹਚਾ ਕੇ ਲਿਆਂਦੀ ਬੁਖਾਰ ਦੀ, ਮੈਂ ਖਾ ਲਾ ਤੂੰ ਤੇ ਨਾ ਤੈਨੂੰ।
झाड़ू कहाँ कर। तुम ऐसे करो, तुम जाओ, मैं फिर झाड़ू लगा कर आती हूँ।
ਹੂੰ। ਉਹ ਪਹਿਲਾਂ ਦਵਾਈ ਖਾ ਲਾ, ਨਾਲੇ ਗੱਲ ਕਰ ਲਾ ਉੱਥੇ, ਤੇ ਮਨ ਹੋਰ ਹੋ ਜਾਊਗਾ। ਸਫਾਈ ਉਹ ਕੋਈ ਨਹੀਂ ਨਾ ਉਹ ਤੇ ਫੇਰ ਕੀ ਆ, ਬਾਹਰ ਹੀ ਆ, ਅੰਦਰ ਹੋ ਗਈ ਸਫਾਈ।
फिर झाड़ू को धूप चढ़ाएगी।
ਚਲ ਆ ਜਾ।
फिर बोलेंगे कि काम नहीं करता।
ਉਹ
माता जी से आप अच्छे से बात करना और सुख को बोलो कि काम किया करो।
ਮੈਂ ਕਰ ਲੂੰ ਗੱਲ, ਕੋਈ ਨਹੀਂ। ਕੋਈ ਨਹੀਂ, ਮੈਂ ਕਰ ਲੈਣਾ ਗੱਲ।
ਨੇਲ ਪੇਂਟ ਹੀ ਮੈਂ ਕਿਹਾ ਲਾਉਣੀ ਆ ਸਾਰੀ ਲਾਹ ਕੇ ਤੇ ਖਰਾਬ ਹੋਈ ਕਿੱਦਾਂ, ਟਾਈਮ ਹੀ ਨਹੀਂ ਲੱਗਦਾ ਮੇਰਾ ਤੇ ਨਵੀਂ ਨਹੁੰ ਪਾਲਿਸ਼ ਲਾਉਣ ਦਾ। ਕੀ ਕਰਨਾ ਹੁੰਦਾ ਬੰਦੇ ਨੇ।
ਜਿੰਨਾ ਮਰਜ਼ੀ ਕੰਮ ਕਰ ਲੋ ਨਾ, ਇੱਥੇ ਕੋਈ ਅਸਰ ਨਹੀਂ ਹੈਗਾ ਕਿਸੇ ਨੂੰ।
ਮਾਤਾ ਦੱਸੀ ਹੈ ਭਲਾ ਮੈਂ ਕਿਹੜੀ ਨਹੁੰ ਪਾਲਿਸ਼ ਲਾਵਾਂ, ਸੋਹਣੀ ਲੱਗੂਗੀ ਵੇਖਿਓ।
ਸੁੱਖ। ਹਾਏ, ਕਿਸੇ ਵੇਲੇ ਮੰਮੀ ਜੀ ਕਹਿ ਲਿਆ ਕਰ, ਮਾਤਾ ਮਾਤਾ ਤੁਸੀਂ ਕਰਦੀਆਂ ਜੇ, ਇਦਾਂ ਮੈਨੂੰ ਤੇ ਚੰਗਾ ਨਹੀਂ ਲੱਗਦਾ।
ਹਾਂਜੀ ਮੰਮੀ।
ਕੁਝ ਮੇਰੇ ਇੰਨਾ ਕਦਰ ਹੀ, ਤੁਸੀਂ ਮੇਰਾ ਕਦਰ ਹੀ ਘਟਾ ਦਿੱਤਾ।
ਕਿਉਂ, ਕੀ ਹੋਇਆ ਮੰਮੀ ਜੀ? ਹੁਣ ਕਹਿਤਾ ਮੰਮੀ ਜੀ ਮੈਂ।
ਹੁਣ ਪੁੱਤ ਨਹੁੰ ਪੋਲਛਾਂ ਲਾਉਣ ਦਾ ਵੇਲਾ ਵਾ? ਹੁਣ ਤਾਂ ਕੰਮ ਕਰਨ ਦਾ ਵੇਲਾ ਵਾ।
ਉਹ ਮੈਂ ਕਿਹਾ ਚੱਲ ਨਿਆਣੇ ਅੰਦਰ ਖੇਡਣ ਦੇ ਤੇ ਮੈਂ ਨਾਲੇ ਮੇਰਾ ਇੱਕ ਹਿਸਾਬ ਦਾ ਧਿਆਨ ਵਾ ਇੱਥੇ, ਬੂਹਾ ਬੰਦ ਕੀਤਾ ਤੇ ਨਾਲੇ ਮੈਂ ਇੱਥੇ ਆ ਨਹੁੰ ਪਾਲਿਸ਼ ਲਾ ਲੈਣੀ ਆ।
ਤੇ ਜਿਹੜੀ ਬਾਹਰ ਥਾਂ ਹੋਈਆਂ ਡਈ ਆ, ਉਹਨੇ ਕੀ ਕੁਛ ਬੋਲਿਆ?
ਹਾਂ।
ਨੀਰੂ ਨੇ?
ਨਹੀਂ ਹੋਰ।
ਕੀ ਆਂਦੀ ਮੰਮੀ?
ਬੜਾ ਕੁਛ ਬੋਲੀ ਤੇਰੇ ਡੈਡੀ ਨੂੰ। ਜੇ ਉੱਥੇ ਬਹਿਣ ਲੱਗਾ ਉੱਥੋਂ ਠਾਲਤਾ, ਜੇ ਉੱਥੇ ਮੰਜੀ ਤੇ ਬਹਿ ਗਿਆ ਉੱਥੋਂ ਠਾਲਤਾ। ਕਿਤੇ ਉਹਨੂੰ ਕਿਤੇ ਪਤਾ ਨਹੀਂ ਮੈਨੂੰ ਆਉਣ ਤੋਂ ਪਹਿਲਾਂ ਕੀ ਕੁਛ ਬੋਲਣ ਡਈ। ਮੈਂ ਤੇ ਫਿਰ ਉੱਤੇ ਹੀ ਆ ਗਈ, ਆਣ ਕੇ ਪਾਇਆ ਰੌਲਾ ਫਿਰ ਮੈਂ।
ਪਤਾ ਲੱਗਾ ਕਿ ਨਹੀਂ ਹੁਣ ਤੁਹਾਨੂੰ? ਮੈਂ ਤੇ ਉਹਦੀ ਚਾਲ ਹੀ ਪਛਾਣ ਲਈ ਵੀ ਬੜੀ ਚਾਲਬਾਜ਼ ਵਾ ਉਹ। ਤੁਹਾਨੂੰ ਤਾਂ ਤਾਰੇ ਵਿਖਾਉਣੇ ਉਹਨੇ ਹਜੇ, ਤੁਹਾਨੂੰ ਗਾਂਹ ਗਾਂਹ ਪਤਾ ਲੱਗੂ। ਬੜੀ ਤੁਸੀਂ ਚਾਵਾਂ ਨਾਲ ਲਿਆਂਦੀ, ਜਦੋਂ ਮੈਂ ਤੁਹਾਨੂੰ ਡੱਕਦੀ ਸੀ, ਮੰਮੀ ਰਹਿਣ ਦੋ, ਰਹਿਣ ਦੋ, ਨਾ ਵਿਆਹ ਕਰੋ ਮਾਤਾ, ਤੁਸੀਂ ਵੀ ਨਹੀਂ ਟਲੇ ਉਦੋਂ।
ਨੀ ਸ਼ੁਭ ਸ਼ੁਭ ਬੋਲ, ਤਾਰੇ ਵਿਖਾਲੂਗੀ ਐਦੋਂ ਤਾਰੇ ਹੋਰ ਸਾਨੂੰ ਕੀ ਵਿਖਾਲ ਦੇਣੇ ਉਹਨੇ।
ਹਜੇ ਹਜੇ ਤੇ ਗਾਂਹ ਗਾਂਹ ਵੇਖੋ ਤੁਸੀਂ, ਤੁਹਾਡੇ ਨਾਲ ਬਣਦਾ ਕੀ ਆ।
ਤੇ ਕੀ ਕਰ ਦੂਗੀ ਉਹ?
ਭੂਵੇ ਚੜਾਈ ਤੁਸੀਂ ਜਿਹੜੀ ਉਹ।
ਨਹੀਂ, ਕੀ ਕਰ ਦੂਗੀ ਉਹ? ਕੀ ਸਾਨੂੰ ਕਰ ਦੂਗੀ? ਮਾਰ ਦੂਗੀ ਸਾਨੂੰ?
ਤੇ ਇੱਥੇ ਕਰ ਹੀ ਦੇਣਾ ਮੰਮੀ, ਉਹਦਾ ਕੀ ਭਰੋਸਾ? ਉਹ ਭਰੋਸਾ ਉਹਦਾ?
ਸਮਰੀਤ ਖਹਿੜੇ ਪੈ ਗਈ। ਮੈਂ ਅੱਗੇ ਬਾਹਰ ਵੀ ਤੇਰੇ ਡੈਡੀ ਨੂੰ ਕਹਿੰਦੀ ਸੀ, ਮੈਂ ਸਮਰੀਤ ਖਹਿੜੇ ਪੈ ਗਈ ਤੇ ਸਾਨੂੰ ਇਹ ਆਂਦੇ ਹੁੰਦੇ ਅੱਖ ਚੱਬਣਾ ਪਿਆ।
ਜਾਣ ਕੇ ਮੰਮੀ, ਉਹ ਤੇ ਨਿਆਣੀ ਸੀ, ਤੁਸੀਂ ਸਮਝਾ ਵੀ ਸਕਦੇ ਹੀ ਨਾ ਉਹਨੂੰ ਕਿ ਨਹੀਂ?
ਸਮਝਾਉਣਾ ਕੀ, ਮੈਂ ਨਹੀਂ ਕੰਮ ਤਾਂ ਸਾਰੀ ਦੁਨੀਆ ਕਰਦੀ, ਸਾਡੇ ਘਰ ਦਾ ਕੰਮ ਅਲੋਕਾਰ ਵਾ, ਟੱਲ ਤੇ ਹੀ ਬੰਨ ਦਿੱਤਾ ਕੰਮ ਸਾਡੇ ਘਰ ਦਾ। ਕੰਮ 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 ਹੀ ਹੁੰਦੀ ਰਹਿੰਦੀ ਆ। ਕੁੱਤਾ ਵੀ ਪੂਛ ਮਾਰ ਕੇ ਬਹਿੰਦਾ ਵਾ, ਸਫਾਈ ਕਰਕੇ ਬਹਿੰਦਾ ਵਾ। ਜੇ ਤੁਸੀਂ ਥਾਂ ਨਾ ਹੁੰਜੋਗੀਆਂ ਤੇ ਹੋਰ ਕੀ ਕਰਨਾ ਵਾ?
ਤੇ ਮੰਮੀ ਕਰਦੇ ਤੇ ਹੈਗੇ ਕੰਮ।
ਹੈ, ਨਹਾਉਣ ਲੱਗਿਆ ਲੋਕੀ ਲੀੜੇ ਧੋ ਕੇ ਸੁੱਕਣੇ ਪਾ ਲੈਂਦੀਆਂ ਤੇ ਮੁੜ ਕੇ ਜੇ ਧੋ ਗਈਆਂ ਨਾ ਤੇ ਮੁੜ ਕੇ ਕਿੱਥੋਂ ਪਾਉਣੇ? ਖਾਣ ਲੱਗਿਆ ਭਾਂਡੇ ਜਦੋਂ ਮਾਂਜੋਗੀਆਂ ਤੇ ਫੇਰ ਖਾਣੀਆਂ ਰੋਟੀਆਂ, ਉਹ ਵੀ ਆਪ ਹੀ ਮਾਂਜਣੇ ਪੈਣੇ ਆ। ਕਿੰਨੇ ਕੁ ਕੰਮ ਵਾ, ਇਹੋ ਹੀ ਤਿੰਨ ਕੰਮ ਵਾ, ਇਹੋ ਨਹੀਂ ਹੁੰਦੇ। ਕਿੰਨੀਆਂ ਜਾਣੀਆਂ ਹੀ ਕੰਮ ਕਰਨ ਵਾਲੀਆਂ ਵਾ। ਹੱਦ ਹੋ ਗਈ ਤੁਹਾਡੇ ਵਾਲੀ। ਤੂੰ ਵੀ ਉਹ ਗੱਲ ਮੈਨੂੰ ਹੋਰ ਗੁੱਸਾ ਚੜਾਉਣੀ ਆ, ਚੁੱਕਣਾ ਦੇਣ ਡਈ ਇੱਕ ਹਿਸਾਬ ਦੀ ਮੈਨੂੰ। ਤੂੰ ਸਗੋਂ ਮੈਨੂੰ ਕੋਈ ਸਹਿਮਤੀ ਦੀ ਗੱਲ ਕਰਕੇ, ਮੰਮੀ ਟੈਨਸ਼ਨ ਨਾ ਲੈ, ਮੈਂ ਹੈਗੀ ਆ, ਮੈਂ ਆਪੇ ਕੰਮ ਕਰੂੰਗੀ। ਤੂੰ ਸਗੋਂ ਮੈਨੂੰ ਹੋਰ ਪਰੇਸ਼ਾਨ ਕਰਨ ਡਈ ਆ। ਮਸਾਂ ਤੇਰਾ ਪਿਓ ਠੀਕ ਹੋਇਆ ਵਾ ਤੇ ਹੁਣ ਤੂੰ ਮੇਰੇ ਦੁਆਲੇ ਹੋ ਗਈ। ਹੁਣ ਮੈਨੂੰ ਲੈ ਕੇ ਬਹਿਣਾ ਤੁਸੀਂ ਰਲ ਮਿਲ ਕੇ ਸਾਰਿਆਂ ਨੇ।
ਮਾਤਾ ਸਾਹ ਵੀ ਲੱਲਾ ਕਿਤੇ ਕਿ ਨਹੀਂ?
ਚਾਚੀ ਲੜ ਜਾਂਦੀ ਆ ਦੋਵੇਂ।
ਲੜਦੇ ਆ, ਚਲੋ।
ਸਮਰੀਤ, ਤੇਰਾ ਵੀ ਕਸੂਰ ਸਾਰਾ ਹੈਗਾ ਵਾ, ਤੂੰ ਕਿਹੜੀ ਘੱਟ ਵਾ?
ਕਿਤੇ ਮੰਮੀ ਇਹਦੇ ਕੋਲ ਨਿਆਣੇ ਹੀ ਨਹੀਂ ਸਾਂਭੇ ਜਾਂਦੇ ਤੇ ਦੋ ਨਿਆਣੇ ਨਿੱਕੇ ਨਿੱਕੇ ਸਾਂਭ ਛੱਡਦਾ ਬੰਦਾ, ਆਰੇ ਹੀ ਲਾ ਲੈਂਦਾ, ਸੌ ਔੜ ਪੌੜ ਹੁੰਦੀ ਆ।
ਜਾ ਫਤਿਹ, ਆਪਣੇ ਘਰ ਨੂੰ ਜਾ ਤੂੰ।
ਚਲੋ ਆਓ, ਮੈਂ ਤੁਹਾਨੂੰ ਛੱਡ ਕੇ ਆਵਾਂ। ਆ ਫਤਿਹ, ਆ ਗੁਰਵਰ ਬਾਹਰ
ਮੰਮੀ, ਹੱਦ ਹੋ ਗਈ ਤੁਹਾਡੇ ਵਾਲੀ।
ਆ ਜਾਓ।
ਕਾਹਦੀ ਹੱਦ ਹੋ ਗਈ ਸਾਡੇ ਵਾਲੀ?
ਆ
ਇਹਨੂੰ ਤਾਂ ਕਿਉਂ ਮਾਰਦੇ ਨਿਆਣੀ ਨੂੰ?
ਇਹ ਨਿਆਣੇ ਲੜੀ ਜਾਣ ਡੇ ਅੰਦਰ, ਮੈਂ ਇਹਨੂੰ ਕੀ ਆਖਿਆ ਮਨਜੋਤ? ਇਹਨੂੰ ਮੈਂ
ਇਹਨੂੰ ਇਹ ਤਾਂ ਆਪ ਨਿਆਣੀ ਨਹੀਂ।
ਗੁਰਵਰ ਆ ਪੁੱਤ, ਗੁਰਵਰ ਬਾਹਰ ਆ।
ਨਹੀਂ, ਇਹ ਤਾਂ ਆਪ ਨਿਆਣੀ ਹੈ।
ਨਿਆਣੀ ਨਹੀਂ ਹੈਗੀ, ਹੁਣ ਸਿਆਣੀ ਹੋਣ ਡਈ ਆ ਪੁੱਤ। ਹੁਣ ਸਮਝ ਕਰੋ ਤੁਸੀਂ, ਵੇਖ ਕਿੱਡੀ ਵੱਡੀ ਹੋ ਗਈ ਆ ਹੁਣ ਇਹ। ਗਾਂਹ ਮੈਂ ਨਿਆਣੀ ਰਹਿਣਾ, ਅਕਲ ਸਿਖਾਲਣੀ ਇਹਨੂੰ ਹੁਣ।
ਕਿੱਡੀ ਕੁ ਵੱਡੀ ਕਿਤੇ ਹੋ ਗਈ ਕਿਤੇ।
ਇੱਥੇ ਬਹਿ ਕੇ ਸੁਣ ਮੇਰੀ ਪਹਿਲਾਂ ਗੱਲ, ਮੈਂ ਤੇਰੇ ਨਾਲ ਗੱਲ ਜੇ ਕਰਨੀ ਸੀ, ਇੱਥੇ ਬਹੋ।
ਗੱਲ ਮੈਂ ਕਰਨੀ, ਮੈਂ ਵੇਖ ਹੀ ਲਿਆ, ਗੱਲ ਕੀ ਕਰਨੀ ਤੁਸੀਂ?
ਉਧਰ ਜਿਹੜੀ ਆਈ ਆ ਤੇਰੀ ਵਹੁਟੀ ਸੁੱਖ ਨਾਲ, ਉਹ ਤੇਰੇ ਪਿਓ ਨੂੰ ਕਿੰਨੀਆਂ ਗੱਲਾਂ ਕਰਨ ਡਈ ਆ, ਕਿਤੇ ਉਹਨੂੰ ਖਲੋਣ ਨਹੀਂ ਦੇਣ ਡਈ ਘਰ ਦੇ ਵਿੱਚ।
ਮੰਮੀ, ਇਹਨੂੰ ਨੌ ਪਾਸਾ ਲਾ ਕੇ ਦੇ ਆਂਦੀ ਸਿਮੀ ਉਹ ਜਾ ਖੇਡ ਮੁਝੇ ਜਾ ਕੇ।
ਪਹਿਲਾਂ ਇਹਨੂੰ ਦਬਕੇ ਮਾਰੀ ਜਾਣ ਡਈ ਆ, ਨਾਲੇ ਉਹਨੂੰ ਦਬਕੇ ਮਾਰੀ ਜਾਣ ਡਈ ਆ।
ਭਰਾਵਾ, ਮੈਂ ਨਹੁੰ ਪਾਲਸ਼ਾਂ ਕਿਸੇ ਨੂੰ ਲਾ ਕੇ ਦੇਣੀ, ਮੈਂ ਤੇ ਇਹਦੇ ਦੁਆਲੇ ਵੀ ਹੋਈ ਵੀ ਨਹੁੰ ਪਾਲਸ਼ ਲਾਉਣ ਦਾ ਵੇਲਾ ਕਿ ਰੋਟੀਆਂ ਦਾ ਵੇਲਾ ਵਾ। ਉਹਦੇ ਦੁਆਲੇ ਮੈਂ ਤਾਂ ਹੋਈ, ਉਹ ਤੇਰੇ ਡੈਡੀ ਦੁਆਲੇ ਹੋਣ ਡਈ ਆ।
ਮੰਮੀ, ਕਿੱਡਾ ਵਿਹੜਾ, ਬੁਖਾਰ ਚੜਿਆ, ਸਫਾਈ ਕਰਨ ਡਈ ਓ।
ਤੇ ਨਾ ਕਰੇ ਹਾਂ, ਮੈਂ ਤੈਨੂੰ ਆਖਿਆ, ਮੈਂ ਕਿਹਾ ਨਾ ਹੋ ਜੇ, ਮੈਨੂੰ ਬੁਹਾਰੀ ਫੜਾ ਕੇ ਤੇ ਫੇਰ ਖੋਲੀ।
ਤੇ ਤੁਸੀਂ
ਮੈਂ ਮੁੜ ਮੁੜ ਕੇ ਉਹੀ ਗੱਲਾਂ ਕਰੀ ਜਾਂ, ਮੈਂ ਤਾਂ ਅੱਗੇ ਸੁੱਖ ਨੂੰ ਦੱਸ ਕੇ ਹਟੀ ਆ, ਪਹਿਲਾਂ ਤੇਰੇ ਪਿਓ ਦੇ ਸਾਹਮਣੇ ਉਹਦੇ ਨਾਲ ਬੋਲ ਕੇ ਹਟੀ ਆ, ਹੁਣ ਉਹ ਗੱਲਾਂ ਮੈਂ ਤੇਰੇ ਕੋਲ ਮੇਰੇ ਕੋਲ ਨਹੀਂ ਬਾਰ-ਬਾਰ ਸਾਰੀਆਂ ਮਾਰਦੀਆਂ ਸੁਣਾਈਆਂ ਜਾਂਦੀਆਂ।
ਮੰਮੀ, ਤੁਹਾਡੇ ਦੋਗਲੇ ਕੰਮ ਨੇ ਨਾ, ਅੱਗੇ ਘਰ ਮੇਰਾ ਉਜਾੜਿਆ ਸੀ ਤੇ ਹੁਣ ਫੇਰ ਮੇਰਾ ਉਜਾੜਨਾ ਵਾ।
ਉਹਨੂੰ ਸਮਝਾ ਲਾ। ਅੱਛਾ।
ਤੇ ਹੋਰ।
ਤੂੰ ਕੱਲ ਜੰਮੀ ਗਿੱਦੜੀ ਤੇ ਅੱਜ ਹੋਇਆ ਵਿਆਹ, ਤੂੰ ਤੇ ਮਾਰ ਰੰਨ ਦਾ ਬਣ ਕੇ ਬਹਿ ਗਿਆ ਵਾ ਹੁਣ ਤੋਂ ਹੀ ਅਜੇ।
ਤੇ ਗੋਡੇ ਗੋਡੇ ਬੁਖਾਰ ਜਿਹੜਾ, ਇੰਨੀ ਸਫਾਈ ਕਰਨ ਡਈ, ਲਾਇਆ ਤੈਨੂੰ ਲਾਗੇ ਭਾਲਿਆ।
ਭਰਾਵਾ, ਲੰਮੀ ਪੈ ਜੇ, ਸਾਨੂੰ ਪਤਾ ਮੈਨੂੰ ਬੁਖਾਰ ਚੜਿਆ ਵਾ। ਬਹੁਤ ਝਾੜੂ ਲਾਉਣ ਡਈ, ਉੱਤੋਂ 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 ਹੁੰਜਣ ਡਈ ਆ ਗਾੜੀ, ਕੂੜਾ ਤਾਂ ਸਾਰਾ ਪਿੱਛੇ ਓਦਾਂ ਹੀ ਖਿੱਲਰਿਆ, ਮੈਂ ਤਾਂ ਹਲੇ ਕੋਈ ਨਹੀਂ ਸਗੋਂ।
ਪਤਾ ਹੋਣਾ ਪਰਦੇਸਣ ਗੱਲਾਂ ਕਰ ਲੈਣੀਆਂ ਉਹਨੂੰ।
ਪਰ ਮੈਨੂੰ ਨਹੀਂ ਬਹੁਤੀਆਂ ਗੱਲਾਂ ਆਉਂਦੀਆਂ, ਉਹਨੂੰ ਸਮਝਾ ਲਾ, ਉਹਨੂੰ ਬੋਲਣਾ ਸਿਖਾਲ ਦੇ, ਉਹ ਡੈਡੀ ਨਾਲ ਕਿੱਦਾਂ ਬੋਲਣਾ ਵਾ, ਤੇ ਮੈਂ ਬਹੁਤੀਆਂ ਗੱਲਾਂ ਨਹੀਂ ਕਰਦੀ।
ਮੰਮੀ, ਜਿੱਦਾਂ ਨਾ ਬੋਲੋਗੇ ਨਾ, ਉਦਾਂ ਦੀ ਆਵਾਜ਼ ਆਉਣੀ ਆ।
ਅੱਛਾ।
ਤੇ ਹੋਰ।
ਠੀਕ ਵਾ, ਤੂੰ ਫਿਰ ਜਿੱਦਾਂ ਤੇਰਾ ਜੀ ਕਰਦਾ ਨਾ ਉਦਾਂ ਕਰ ਲਾ, ਜਿੱਦਾਂ ਉਹ ਕਹਿੰਦੀ ਉਹਦੀ ਤੂੰ ਸੁਣ ਲਾ, ਤੇ ਸਾਨੂੰ ਆਪਣਾ ਫੈਸਲਾ ਸੁਣਾ ਕੇ ਦੱਸ ਦਿਓ। ਜੇ ਤੇ ਸਾਨੂੰ ਰੱਖਣਾ ਹੋਊ ਤਾਂ ਘਰ ਰਹਿ ਪਾਂਗੇ, ਨਹੀਂ ਤੇ ਸਾਨੂੰ ਬਾਹਰ ਕੱਢੋ, ਜਦੋਂ ਸਾਡੀ ਲੋੜ ਹੀ ਨਹੀਂਗੀ।
ਤੁਸੀਂ ਤੇ ਬਾਕੀ ਤੁਸੀਂ ਰੱਖਣਾ ਸਾਨੂੰ। ਬਾਕੀ ਬਾਕੀ ਦੋ ਸੂਈ ਵਸਣ ਡਿਆ, ਘਰ ਤੇ ਮੇਰਾ ਉਜੜਨ ਡਿਆ।
ਅਸੀਂ ਤੇ ਰੱਖਣ ਡਏ ਆ। ਭਰਾਵਾ, ਤੈਨੂੰ ਜ਼ਿਆਦਾ ਗੁੱਸਾ ਚੜਦਾ ਵਾ, ਤੇਰੇ ਦੇ ਨਾਲ ਲਾ ਕੇ ਰਹੇ ਆ, ਤੇਰੀ ਸਾਰੀ ਗੱਲ ਕਰਦੇ ਰਹੇ ਆ, ਸਮਰੀਤ ਦੇ ਕਹਿਣ ਤੇ ਸਾਰੇ ਕੰਮ ਕੀਤੇ ਆ, ਹੁਣ ਤੂੰ ਵੀ ਉਹਦੇ ਵੱਲ ਦਾ ਹੋ ਕੇ ਤੇ ਸਾਡੇ ਦੁਆਲੇ ਹੋ ਜਾ।
ਮੈਂ ਮੈਂ ਤਾਂ ਕਹਿੰਦਾ ਨਾ ਕਰਦੇ।
ਨਾ ਕਿੱਦਾਂ ਨਾ ਕਰਦੇ? ਜਦੋਂ ਕੁੜੀ ਨਹੀਂ ਸਾਡੀ ਖਹਿੜਾ ਛੱਡਦੀ ਤੇ ਫਿਰ ਅਸੀਂ ਕੀ ਕਰਦੇ?
ਆ ਤਾਂ ਫਿਰ ਉਹਨੂੰ ਦੋ ਮੌਕਾ, ਟਾਈਮ ਲੱਗਣਾ ਹੀ ਆ ਉਹਨੂੰ।
ਟਾਈਮ ਲੱਗਣਾ ਵਾ
ਤੁਸੀਂ ਤੇ ਆਉਂਦੇ ਚੌਂਕੇ ਚਾੜਤੀ, ਆਉਂਦੇ ਕੰਮ ਡਾਹਤਾ, ਝਾੜੂ ਪੋਚਾ ਕਰ ਲਾ, ਗੋਹਾ ਕੂੜਾ ਕਰ ਲਾ।
ਉੱਥੋਂ ਕਰਦੀ ਨਹੀਂ ਆਈ? ਸਾਰੇ ਕੰਮਾਂ ਦਾ ਉਹਨੂੰ ਪਤਾ ਹੀ ਉੱਥੇ ਕਿੱਦਾਂ ਘਰ ਦੇ ਕੰਮ ਕਰਨੇ, ਕਿੱਦਾਂ ਨਹੀਂ ਕਰਨੇ।
ਕਰਦੀ ਨਹੀਂ ਆਈ। ਤਾਂ ਬਾਕੀ ਬਾਕੀ ਸਾਡੇ ਮਹਾਰਾਣੀ ਲੱਗੀਆਂ ਆਈਆਂ ਨਾ।
ਹਾਏ।
ਨੀਰੂ, ਆ ਜਾ, ਦਵਾਈ ਦਵਾਂ ਤੈਨੂੰ।
ਜਾ ਦੇ ਗਲੂਕੋਜ਼ ਲਵਾ ਜਾ ਕੇ, ਦਵਾਈ ਨਾਲ ਕੀ ਬਣਨਾ?
ਮਾਤਾ, ਟਿੱਡੀਆਂ ਨੂੰ ਵੀ ਜ਼ੁਕਾਮ ਹੋ ਗਿਆ ਈ। ਇਹ ਕਿੱਦਾਂ ਦਾ ਬੋਲਣ ਲੱਗ ਪਿਆ?
ਉਹ ਤੇ ਮੈਂ ਸੋਚਣ ਡਈ ਆ, ਮੈਨੂੰ ਤੇ ਇੱਥੇ ਆਸ ਹੀ ਬੜੀ ਸੀਗੀ, ਤੇ ਆ ਵੇਖ ਇਹਨੇ ਸਾਡੇ ਸਿਰ ਸਵਾਹ ਪਾਤੀ ਉਸੇ ਵੇਲੇ ਉਹਦੇ ਮਗਰ ਲੱਗ ਕੇ। ਹੁਣ ਆਵਾਜ਼ਾਂ ਮਾਰਦਾ।
ਹਜੇ ਤੇ ਮੰਮੀ ਸ਼ੁਰੂਆਤ ਹੋਈ, ਗਾੜੀ ਗਾੜੀ ਵੇਖਿਓ ਹੁਣ ਤੁਸੀਂ। ਇਹ ਮੰਮੀ, ਇਹਨੇ ਤਾਂ ਤੁਹਾਡੇ ਨਾਲ ਕਦੀ ਬੋਲਿਆ ਹੀ ਨਹੀਂ ਸੀ। ਅੱਜ ਤੇ ਇਹਨੇ ਕੰਨਾਂ ਨੂੰ ਹੱਥ ਲਵਾਤੇ ਮੇਰੇ ਵੀ।
ਮੇਰੀ ਸੁਣ ਗੱਲ।
ਆਂਦਾ ਮੇਰਾ ਘਰ ਉਜਾੜਨ ਡੇ ਮੰਮੀ, ਸਿੱਧਾ ਸਿੱਧਾ ਤੁਹਾਡਾ ਨਾਂ ਲਾ ਗਿਆ ਈ।
ਲਾ ਤੇ ਗਿਆ ਵਾ, ਇਹ ਭਲਾ ਉਹ ਉਹਦੇ ਲਾਗੋਂ ਆਈ ਆ?
ਮੈਨੂੰ ਕੀ ਪਤਾ ਮੰਮੀ।
ਵੀ ਮਨਜੋਤ ਜਦੋਂ ਆਇਆ ਵਾ ਉਹਦੇ ਲਾਗੋਂ ਆਇਆ ਵਾ। ਮੈਂ ਤੇ ਆ ਗਈ ਸਬਜ਼ੀ ਲੈ ਕੇ ਅੰਦਰ ਤੇ ਡੈਡੀ ਤੇਰਾ ਚਲ ਗਿਆ ਬਾਹਰ ਨੂੰ।
ਮੈਂ ਤੇ ਮੰਮੀ ਅੰਦਰੋਂ ਨਿਆਣਿਆਂ ਲਾਗੋਂ ਇੱਥੇ ਆਣ ਕੇ ਬਹਿ ਗਈ, ਮੈਂ ਤੇ ਬਾਹਰ ਗਈ ਨਹੀਂ ਆ। ਫਤਿਹ ਨੂੰ ਗਾਂਹ ਕਰਕੇ ਆਈ ਹੁਣ ਮੈਂ।
ਹੈਗਾ ਹੀ ਸਾਹਮਣੇ ਕੋਈ?
ਮੈਂ ਤਾਂ ਹੁਣੇ ਹੀ ਕਰ ਆਈ, ਮੈਂ ਤਾਂ ਗਾਂਹ ਹੋਈ ਨਹੀਂ ਮਾਤਾ ਮਾਸਾ ਵੀ।
ਮੈਨੂੰ ਲੱਗਦਾ ਇਹ ਮੇਰੇ ਕਹਿਣ ਤੋਂ ਪਹਿਲਾਂ ਜਿੱਦਾਂ ਉਹਨੂੰ ਸਿਖਾਤਾ ਇਹਨੇ ਬਾਹਰ ਸਭ ਕੁਝ ਸਿੱਖਿਆ ਸਿਖਾ ਲਿਆ ਆਇਆ ਈ ਉਹ। ਹੋਰ ਨਹੀਂ ਉਹ ਕੋਈ ਵੀ ਗੱਲ ਚੁੱਕਣਾ ਤੇ ਪੱਥਰ ਪਾੜ ਦਿੰਦੀ ਆ। ਹੈ ਇਹ ਕੰਮ ਮਾਸਾ ਜੀ ਨੇ ਛੋਕਰੀ ਦੇ ਮਗਰ ਲਾ ਕੇ ਤੇ ਘਰਦਿਆਂ ਨਾਲ ਵਿਗਾੜਨ ਡਿਆ ਵਾ। ਕੀ ਲੱਲੂਗਾ ਸਾਡੇ ਕੋਲੋਂ ਫਿਰ ਘਰ ਦੇ ਵਿੱਚੋਂ ਇਹ?
ਮੰਮੀ, ਉਹਨੇ ਹੁਣ ਇਹਨੂੰ ਵੀ ਬੋਲਣਾ ਸਿਖਾ ਦੇਣਾ, ਜਿੱਦਾਂ ਦੀ ਤੇਜ਼ ਆਪ ਆ ਨਾ, ਇਹਨੂੰ ਵੀ ਹੁਣ ਉਹਨੇ ਤੇਜ਼ ਕਰ ਹੀ ਦਿੱਤਾ ਲੈ।
ਮੈਂ ਤਾਂ ਨਹੀਂ ਵੀ ਸਮਰੀਤ ਨੂੰ ਮੈਂ ਆਪਣੇ ਵੱਲ ਕਰਾਂ ਵੀ ਸਮਰੀਤ ਤੂੰ ਕਿਸੇ ਨਾਲ ਨਾ ਬੋਲ, ਨਾ ਤੂੰ ਮਨਜੋਤ ਨਾਲ ਬੋਲ ਤੇ ਨਾ ਤੂੰ ਇਹਦੇ ਨਾਲ ਬੋਲ ਕੁੜੀ ਨਾਲ।
ਹਾਂ, ਸਮਰੀਤ ਮੰਨਣ ਡਈ ਆ ਇੱਥੇ।
ਵੇਖ ਲੂੰਗੀ ਪੁੱਛ ਕੇ ਸਮਰੀਤ ਨੂੰ ਮੈਂ ਕਿ ਰੋਟੀ ਪਾਣੀ ਦਾ ਵੇਲਾ ਵਾ ਤੇ ਲੜਾਈ ਸ਼ੋਅ ਕੇ ਬਹਿ ਗਏ ਆ।
ਲਾ ਹੀ ਲਵਾਂ ਫਿਰ ਮੈਂ ਨਹੁੰ ਪਾਲਸ਼।
ਨਹੀਂ ਭੈਣਾ, ਉੱਠ ਤੂੰ ਵੀ ਕੰਮ ਕਰ ਕੋਈ, ਨਹੁੰ ਪਾਲਸ਼ ਲਾ ਲੈ ਤੂੰ।
ਮਾਤਾ ਨੇ ਪਹਿਲਾਂ ਉਹਦੇ ਕੋਲ ਝਾੜ ਕਰਾ ਲਈ ਆ, ਉਦੋਂ ਬੋਲਿਆ ਨਹੀਂ ਗਿਆ ਤੇ ਮੇਰੇ ਤੇ ਰੋਬ ਪਾਉਣ ਡਈ ਆ। ਏਦਾਂ ਨਾ ਕਰਾਂ, ਇਹਨਾਂ ਮਾਵਾਂ ਧੀਆਂ ਨੂੰ ਕੰਮ ਤੇ ਲਾਵਾਂ, ਏਦਾਂ ਹੀ ਕਰਦੀ ਆ।